ਓਹੋ, ਜਨਾਨੀਆਂ ਦੇ ਤਾਂ ਕੰਮੇ ਨਹੀਂ ਮੁੱਕਦੇ ਸਾਰੇ ਜਿਹੜੇ ਅਠਾਰਾਂ ਠੁੱਗੀਆਂ ਬੀਬੀ ਦੇ ਕਹਾਣੇ ਜੇ ਖਾਣੀਆਂ। ਹਾਂ, ਮੈਨੂੰ ਤਾਂ ਹਾਏ ਨਹੀਂ ਭਾਈ, ਮੈਂ ਦੋ ਮਿੰਟ ਬਹਿਨੀ ਆ, ਥੱਕੀ ਪਈ ਆ। ਪਹਿਲਾਂ ਪਸ਼ੂਆਂ ਕਿੰਨੀਓ ਆਈ, ਫਿਰ ਇੱਧਰ ਆਈ ਸਿੰਬਰ ਕੇ, ਹੁਣ ਮੈਂ ਕਿਹਾ ਪੋਚੇ ਲਾ ਦਾਂ ਮਾੜਾ ਜਿਹਾ ਝਾੜ ਸਵਾਰ ਕੇ, ਜੇ ਜੇ ਖਾਣਾ ਹੀ ਨਹੀਂ ਮੁੱਕਦਾ। ਮੈਂ ਕਿਹਾ ਚੱਲ ਦੋ ਘੜੀ ਆਰਾਮ ਕਰ ਲਾਂ, ਦਮ ਟੁੱਟ ਜਾਂਦਾ। ਦੇਖੀ ਸਵੇਰੇ ਸਵੇਰੇ ਬਹੁਤ ਬਰੀਕੀ ਦੇ ਕੰਮ ਹੁੰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮੈਂ ਤਾਂ ਐਂ ਸੋਚਦੀ ਤੀ, ਮੈਨੂੰ ਕੰਮ ਕਰਦੀ ਕਰਦੀ ਨੂੰ ਇੱਕ ਗੱਲ ਚੇਤੇ ਆ ਗਈ। ਮੈਂ ਕਿਹਾ ਅੱਜ ਮੈਂ ਕੁੜੀਆਂ ਨੂੰ ਪੁੱਛਾਂ ਬਈ ਤੁਹਾਡੇ ਨਾਲ ਵੀ ਐਦਾਂ ਹੁੰਦਾ? ਹੁਣ ਤੁਹਾਨੂੰ ਮੈਂ ਦੱਸਦੀ ਆਂ ਵੀ ਮੈਂ ਗੱਲ ਕਿਹੜੀ ਕਰਨੀ ਹੈ। ਮੈਨੂੰ ਇਹ ਕਮੈਂਟਾਂ 'ਚ ਜ਼ਰੂਰ ਜਵਾਬ ਚਾਹੀਦਾ ਵੀ ਜੇ ਅਸੀਂ ਟਾਈਮ 'ਚੋਂ ਟਾਈਮ ਕੱਢ ਕੇ ਇੱਕ ਅੱਧਾ ਦਿਨ ਪੇਕੇ ਲਾਉਣ ਜਾਂਦੀਆਂ, ਇੱਕ ਅੱਧਾ ਦਿਨ ਪੇਕੇ ਲਾਉਣ, ਆਪਾਂ ਨੂੰ ਐਂ ਹੁੰਦਾ ਵੀ ਬਸ ਇੱਕ ਦਿਨ ਹੀ ਲੱਗਣਾ ਭਾਈ, ਦੋ ਤਿੰਨ ਰਾਤਾਂ ਨਹੀਂ ਲੱਗਣੀਆਂ ਹੈਗੀਆਂ, ਇੱਕ ਦਿਨ ਲਾ ਕੇ ਆਪਣਾ ਕੱਲ੍ਹ ਨੂੰ ਲੈ ਮੈਂ ਆਈ ਸੱਜ ਰਹੀ। ਉੱਥੇ ਗਏ, ਭਾਵੇਂ ਤਾਂ ਸਾਨੂੰ ਆਪਣਾ ਸਾਡਾ ਕੋਈ ਜਵਾਕ ਛੱਡਿਆ ਆ, ਭਾਵੇਂ ਅਸੀਂ ਚਲੇ ਗਈਆਂ ਕਿਸੇ ਵੀ ਹੀਲੇ ਵਸੀਲੇ ਚਲੇ ਗਈਆਂ, ਭਾਈ ਭਤੀਜੇ ਉੱਧਰੋਂ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਇੱਧਰੋਂ ਅਸੀਂ ਛੱਡ ਆਵਾਂਗੇ। ਹੁਣ ਮੈਨੂੰ ਇਹ ਦੱਸਿਓ ਵੀ ਕਿਹਦੇ ਕਿਹਦੇ ਨਾਲ ਇੰਨੀ ਬੁਰੀ ਹੁੰਦੀ ਆ। ਜਦ ਧੀ ਭੈਣ ਆਪਣੇ ਪੇਕੇ ਘਰ ਚਲੇ ਜਾਂਦੀ ਆ ਨਾ ਇੱਕ ਅੱਧੀ ਰਾਤ ਲਾਉਣ, ਵੀ ਚੱਲ ਮੈਂ ਕੱਲ੍ਹ ਨੂੰ ਮੁੜ ਆਉਣਾ, ਉੱਥੇ ਜਾ ਕੇ ਐਦਾਂ ਫਸ ਜਾਂਦੀਆਂ ਨੇ। ਇੱਕ ਰਾਤ ਇੱਕ ਰਾਤ ਲਾ ਲਈ, ਇੱਕ ਰਾਤ ਲਾਉਣ ਤੋਂ ਬਾਅਦ ਦੂਏ ਦਿਨ ਕਹਿਣਾ ਵੀ ਮੈਂ ਦੇਖ ਹੁਣ ਰੋਟੀ ਖਾ ਕੇ ਵੀ ਮੈਂ ਜਾਣਾ, ਵੀ ਮੈਨੂੰ ਛੱਡ ਆਓ। ਹੈਂ, ਕੋਈ ਗੱਲ ਨਹੀਂ, ਗਾਹਾਂ ਤੇ ਬੋਲਣਾ ਕੋਈ ਗੱਲ ਨਹੀਂ, ਤੈਨੂੰ ਰੋਟੀ ਖਾ ਤੂੰ, ਤੈਨੂੰ ਛੱਡ ਆਉਂਦੇ ਹਾਂ, ਹੈਂ ਟੈਨਸ਼ਨ ਨਾ ਲੈ। ਰੋਟੀ ਖਾ ਕੇ ਜੋ ਮੇਰਾ ਵੀਰ ਕਰਦਾ, ਮੈਂ ਤੁਹਾਨੂੰ ਇਹ ਦੱਸਦੀ ਆ, ਉਹੀ ਗੱਲ ਸਾਡੇ ਕੱਲ੍ਹ ਭੈਣ ਜੀ ਨਾਲ ਹੋਈ ਆ। ਹਾਂ, ਅੱਗੇ ਵੀ ਹੁੰਦੀ, ਹਰੇਕ ਗੇੜੇ ਹੀ ਹੁੰਦੀ ਆ ਤਕਰੀਬਨ ਤਕਰੀਬਨ। ਫਿਰ ਭੈਣ ਜੀ ਦੁਖੀ ਹੋ ਕੇ ਕਹਿ ਦਿੰਦੀ ਭਾਈ ਤੁਹਾਡਾ ਤਾਂ ਆਵੇ ਹੀ ਨਾ। ਹੁਣ ਮੈਂ ਤਾਂ ਦੱਸਦੀ ਮੇਰੇ ਨਾਲ ਕੀ ਹੁੰਦੀ ਆ। ਜੇ ਮੈਂ ਕਹਿ ਦਿੰਦੀ ਆ ਵੀ ਪੁੱਤ ਹੁਣ ਐਂ ਕਰ, ਮੈਨੂੰ ਰੋਟੀ ਖਾ ਕੇ ਨਾ ਤੂੰ ਛੱਡ ਆ, ਵੀ ਦੇਖ ਮੈਂ ਹੁਣ ਕੱਲ੍ਹ ਦੀ ਆਈ ਹੋਈ ਆ, ਗੱਲੇ ਨਹੀਂ ਕੋਈ ਆਂਟੀ ਮੈਂ ਤੈਨੂੰ ਛੱਡ ਕੇ ਆਉਣਾ। ਉਦੋਂ ਬਾਅਦ ਰੋਟੀ ਖਾ ਕੇ ਆਪ ਆਪਣੇ ਆਲੇ ਕੌਡੀ ਛਿੱਕੇ ਕੌਡੀ ਕਰਦੇ ਫਿਰੀ ਜਾਣਾ। ਉਦੋਂ ਬਾਅਦ ਆਪਾਂ ਐਂ ਕਰਦੇ ਹਾਂ, ਹੁਣ ਆਪਾਂ ਦੁਪਹਿਰੋਂ ਬਾਅਦ ਚੱਲਾਂਗੇ, ਤੀਏ ਪੈਰ ਦੀ ਚਾਹ ਪੀ ਕੇ ਚੱਲਾਂਗੇ। ਮੈਂ ਕਹਿਣਾ ਵੀ ਦੱਸ ਹੁਣ ਹੁਣ ਮੈਂ ਉਰੇ ਰੋਟੀ ਖਾ ਕੇ ਹੁਣ ਦੱਸ ਹੁਣ ਕੀ ਕਰਨਾ, ਘਰ ਮੇਰੇ ਛੱਤੀ ਕੰਮ ਰੁਲਦੇ ਆ। ਨਹੀਂ, ਤੈਨੂੰ ਤੀਏ ਪੈਰ ਨੂੰ ਮੈਂ ਛੱਡ ਕੇ ਆਉਣਾ, ਆਏਂ ਨਾ ਕਰਿਆ ਕਰੋ ਤੁਸੀਂ ਭਾਈ। ਕੈੜੇ ਜਿਹੇ ਹੋ ਕੇ ਜੇ ਅਗਲੇ ਨੂੰ ਮੂਹਰੇ ਤੇ ਕਹਿ ਦੇਣਾ, ਧੀ ਭੈਣ ਟਿਕ ਕੇ ਬਹਿ ਜਾਂਦੀ ਹੈ। ਤੀਆ ਪੈਰ ਵੀ ਆ ਗਿਆ, ਤਿਆਰ ਹੋਣਾ, ਬਾਹਰ ਨੂੰ ਕਿਤੇ ਖਿਸਕ ਜਾਣਾ, ਕਿਸੇ ਦੇ ਨਾਲ ਖਿਸਕ ਜਾਣਾ। ਹੁਣ ਆਇਆ ਘੜੀ ਆਇਆ, ਹੁਣ ਆਇਆ ਘੜੀ ਆਇਆ, ਛੇ ਵੱਜ ਗਏ, ਸਾਢੇ ਛੇ ਵੱਜ ਗਏ। ਲੈ ਹੈ ਹੁਣ ਤਾਂ ਆਂਟੀ ਰਾਤ ਹੋ ਗਈ, ਇੱਥੇ ਵੀ ਬਹਿਣਾ ਉੱਥੇ ਵੀ ਬਹਿਣਾ, ਹੁਣ ਤੈਨੂੰ ਮੈਂ ਕੱਲ੍ਹ ਨੂੰ ਛੱਡ ਕੇ ਆਊਂਗਾ। ਉਹ ਵੀ ਗਈ, ਉਹ ਵੀ ਉਹ ਵੀ ਰਾਤ ਉੱਥੇ ਪੇਕੀ ਗਈ। ਉਦੋਂ ਬਾਅਦ ਦੂਏ ਦਿਨ ਸਾਜਰੇ ਹੀ ਫੇਰ ਆਹੀ ਕੁਛ ਹੋਣ ਲੱਗ ਜਾਣਾ, ਫੇਰ ਸ਼ਾਮ ਆ ਜਾਂਦੀ ਆ। ਭਾਈ ਬਹੁਤ ਕਈ ਵਾਰ ਗੁੱਸਾ ਆਉਂਦਾ। ਸੱਚੀ ਗੱਲ ਹੈ, ਇਹਨਾਂ ਕੋਲ ਤਾਂ ਇਕੱਲੇ ਆਵੇ ਹੀ ਨਾ, ਆਪਣੇ ਸਾਧਨ ਨਾਲੇ ਆਵੇ ਵੀ ਨਾਲੇ ਬੰਦਾ ਮੁੜ ਜਵੇ। ਜੇ ਨਾ ਇਹ ਚੀਜ਼ ਆਪਾਂ ਕਹਿ ਦਿੰਦੇ ਆ ਵੀ ਹਾਂ ਉੱਧਰੋਂ ਸਾਨੂੰ ਭਾਈ ਭਤੀਜਾ ਛੱਡ ਜਾਓ, ਭਾਈ ਬਹੁਤ ਤੰਗ ਕਰਦੇ ਆ। ਹੁਣ ਸਾਡੀ ਭੈਣ ਜੀ ਦੀ ਸੁਣ ਲਓ, ਭੈਣ ਜੀ ਵਿਚਾਰੇ ਆਏ ਇੱਕ ਰਾਤ ਲਾਉਣ, ਕਿਉਂਕਿ ਪਿੱਛੇ ਕੰਮ ਚੱਲਦਾ ਸੀਗਾ ਰੰਗ ਰੁੰਗ ਦਾ। ਇੱਕ ਰਾਤ ਲਾਉਣ ਆਏ, ਜਦ ਦੂਆ ਦਿਨ ਆ ਗਿਆ। ਭੈਣ ਜੀ ਨੂੰ ਕਿਹਾ ਚੱਲ ਕੋਈ ਨਾ, ਤੈਨੂੰ ਰੋਟੀ ਖਾ ਕੇ ਛੱਡ ਆਉਂਦੇ ਹਾਂ। ਸਰਦਾਰ ਨੇ ਕੀ ਕਰਿਆ, ਆਪਣਾ ਆਪਣੇ ਕੰਮੇ ਧੰਦੇ ਲੱਗ ਗਿਆ, ਕੋਈ ਗੱਲ ਨਹੀਂ ਆਪਾਂ ਦੁਪਹਿਰੋਂ ਬਾਅਦ ਚੱਲਦੇ ਹਾਂ। ਦੁਪਹਿਰਾ ਬਾਅਦ ਵੀ ਆ ਗਿਆ ਹੈਂ। ਉਦੋਂ ਬਾਅਦ ਫੇਰ ਵਿਚਾਰੀ ਨੂੰ ਪੂਰਾ ਜਣੀ ਐਨ ਹੈਰਾਨ ਕੀਤਾ ਵੀ ਕੋਈ ਗੱਲ ਨਹੀਂ ਚੱਲਦੇ ਹਾਂ। ਵਿਚਾਰੀ ਨੂੰ ਸ਼ਾਮ ਵੀ ਆ ਗਈ, ਸ਼ਾਮ ਆ ਗਈ। ਕੱਲ੍ਹ ਭੈਣ ਜੀ ਨੇ ਕੀ ਕਰਿਆ, ਕੱਲ੍ਹ ਆ ਗਿਆ ਤਾਂ ਉਹਨਾਂ ਦਾ ਤੀਆ ਦਿਨ। ਕੱਲ੍ਹ ਕੀ ਕਰਿਆ, ਅਸੀਂ ਗੁਰਦੁਆਰੇ ਤੇ ਆ ਗਈਆਂ, ਗੁਰੂ ਘਰੋਂ ਆ ਕੇ ਅਸੀਂ ਭੈਣ ਜੀ ਨੇ ਘਰ ਆ ਕੇ ਫੇਰ ਪਾਠ ਕੀਤਾ। ਪਾਠ ਕਰਕੇ ਸਾਢੇ ਪੰਜ ਵੱਜਦੇ ਨੂੰ ਆਪਣੇ ਭਾਈ ਦੇ ਸਿਰਹਾਣੇ ਬਹਿ ਗਈ, ਉੱਠ ਖੜ੍ਹ, ਉੱਠ ਖੜ੍ਹ, ਉੱਠ ਖੜ੍ਹ, ਚੱਲ ਮੈਨੂੰ ਛੱਡ ਗਿਆ, ਚੱਲ ਮੈਨੂੰ ਛੱਡ ਗਿਆ। ਭਾਈ ਹੁਣ ਭਰਜਾਈਆਂ ਡਰਦੀਆਂ ਨਹੀਂ, ਕਹਿੰਦੀਆਂ ਵੀ ਹਾਂ ਤੁਸੀਂ ਛੱਡ ਆਓ ਕੁੜੀਆਂ ਨੂੰ, ਹੈਂ ਫਿਰ ਕੁੜੀਆਂ ਦੇ ਮਨ 'ਚ ਨਾ ਕਿਤੇ ਚਲੇ ਜਾਵੇ ਬਈ ਭਾਈ ਰੱਖਦਾ, ਭਰਜਾਈ ਕਹਿੰਦੀ ਹੈ ਵੀ ਛੱਡ ਆਓ ਇਹਨੂੰ, ਹੈਂ। ਜੱਕਦੀ ਜੱਕਦੀ ਮੈਂ ਵੀ ਕਹੀ ਜਾਵਾਂ, ਮਹਾਂ ਵੀ ਦੇਖ ਕੁੜੀਆਂ ਨੂੰ ਪਤਾ ਹੁੰਦਾ ਆਪਣੇ ਘਰਾਂ ਦਾ ਵੀ ਚੱਲ ਹੁਣ ਇੱਕ ਦਿਨ ਲਈ ਆਏ ਤੇ ਉਹਨਾਂ ਨੇ ਦੋ ਦਿਨ ਲਾਤੇ, ਹੁਣ ਆਏਂ ਨਾ ਨਾ ਹੈਰਾਨ ਕਰੋ, ਇੰਨਾ ਹੈਰਾਨ ਮਨਾ ਕਰੋ, ਕਿਉਂਕਿ ਹਰੇਕ ਧੀ ਭੈਣ ਇੱਕ ਦੂਈ ਧੀ ਭੈਣ ਦੀ ਫੀਲਿੰਗ ਸਮਝਦੀ ਹੈ, ਹੈ ਨਾ, ਵੀ ਘਰਾਂ ਦੀਆਂ ਜ਼ਿੰਮੇਵਾਰੀਆਂ ਆਪਾਂ ਨੂੰ ਕਿੰਨੀਆਂ ਹੁੰਦੀਆਂ। ਤੇ ਤੁਸੀਂ ਇਹ ਦੇਖ ਲਓ, ਕੱਲ੍ਹ ਮੈਨੂੰ ਇੰਨੀ ਹਾਸੀ ਆਈ, ਭੈਣ ਜੀ ਸਾਢੇ ਪੰਜ ਵਜਦੇ ਨੂੰ ਇਹਨਾਂ ਦੇ ਸਿਰਹਾਣੇ ਕੱਪੜੇ ਪਾ ਕੇ ਬੈਗ 'ਚ ਬਹਿ ਗਏ, ਠਾਲ ਕੇ ਚਾਹ ਪਿਲਾ ਕੇ ਮੈਂ ਕਿਹਾ ਵੀ ਮੈਂ ਰੋਟੀ ਲਾਉਂਦੀ ਹਾਂ, ਰੋਟੀ ਖਾ ਕੇ ਚੱਲ ਜਾਇਓ। ਕਹਿੰਦੇ ਨਹੀਂ ਰੋਟੀ ਤਾਂ ਹੁਣ ਉੱਥੇ ਹੀ ਖਾਊਂ। ਸਾਢੇ ਸੱਤ ਵਜੇ ਨੂੰ ਲੈ ਕੇ ਘਰੋਂ ਨਿਕਲ ਗਏ। ਉਹਨਾਂ ਨੂੰ ਪਤਾ ਹੈ ਵੀ ਜੇ ਸਾਢੇ ਸੱਤ ਟੱਪ ਗਏ ਇਹਨੇ ਕਿਧਰੇ ਨੂੰ ਖਿਸਕ ਜਾਣਾ, ਸ਼ਾਮ ਫੇਰ ਆ ਜਾਣੀ ਆ, ਸ਼ਾਮ ਦਾ ਕੋਈ ਪਤਾ ਨਹੀਂ ਵੀ ਸ਼ਾਮ ਨੂੰ ਵੀ ਛੱਡੇ ਫਿਰ ਕੱਲ੍ਹ ਨੂੰ ਫੇਰ ਕੱਲ੍ਹ ਆ ਜਾਣੀ ਆ। ਵੀ ਮੈਨੂੰ ਇਹ ਦੱਸਿਓ ਵੀ ਹਰ ਇੱਕ ਕੁੜੀ ਨਾਲ ਆਹ ਕੁਛ ਹੁੰਦਾ ਹੈ?
ਜੇ ਹੁੰਦਾ ਨਾ ਹਰ ਇੱਕ ਕੁੜੀ ਨਾਲ, ਤਾਂ ਤੁਸੀਂ ਬਹੁਤ ਭਾਗਾਂ ਵਾਲੀਆਂ, ਭਾਗਾਂ ਵਾਲੀਆਂ ਆਏ ਹੋ। ਜਿੱਥੇ ਵੀਰ ਖਿੱਚ ਖਿੱਚ ਰੱਖਦੇ ਆ, ਭਾਬੀਆਂ ਖਿੱਚ ਖਿੱਚ ਰੱਖਦੀਆਂ ਵੀ ਕੋਈ ਨਹੀਂ, ਹੁਣ ਆਏ ਤਾਂ ਹੋਈ ਹੋ, ਇੱਕ ਰਾਤ ਹੋਰ ਲਾ ਜਾਓ, ਇੱਕ ਦਿਨ ਹੋਰ ਲਾ ਜਾਓ। ਉਹ ਘਰ ਭਾਗਾਂ ਵਾਲਾ, ਉਹ ਧੀਆਂ ਭਾਗਾਂ ਵਾਲੀਆਂ ਨੇ। ਨਹੀਂ ਭਾਈ ਬਹੁਤਿਆਂ ਦੇ ਜੇ ਆਪਾਂ ਕਹੀਏ ਕੁਛ ਪਰਸੈਂਟ ਮੱਥੇ ਵੱਟ ਵੀ ਪੈ ਜਾਂਦਾ ਵੀ ਹੁਣ ਆ ਤਾਂ ਗਈ, ਹੁਣ ਜਾਊਗੀ ਪਤਾ ਨਹੀਂ ਕਦ। ਠੀਕ ਹੈ ਬਈ, ਸੋਈ ਗੱਲਾਂ ਨੇ। ਸਾਡੇ ਤਾਂ ਭੈਣ ਜੀ ਨਾਲ ਹੀ ਦੁਖੀ ਹੋ ਕੇ ਕਹਿੰਦੇ ਨਹੀਂ ਭਾਈ ਫਿਰ ਤਾਂ ਹੀ ਨਹੀਂ ਆਉਣ ਨੂੰ ਜੀ ਕਰਦਾ, ਇੱਕਣ ਤੁਸੀਂ ਕਰਦੇ ਹੁੰਦੇ ਆ, ਜੇ ਇੱਕ ਦਿਨ ਲਈ ਆ ਜਾ ਫਿਰ ਉਹੀ ਨਹੀਂ ਚਾਰ ਚਾਰ ਦਿਨ ਜਾਣ ਨਹੀਂ ਦਿੰਦੇ ਹੈਗੇ। ਫਿਰ ਭੈਣ ਜੀ ਇਹਨਾਂ ਨੇ ਦੂਏ ਪਾਸੇ ਮੂਡ ਬਦਲਣਾ ਹੁੰਦਾ ਵੀ ਹੁਣ ਨਾ ਤਾਂ ਇਹਨਾਂ ਨੂੰ ਤੋੜ ਕੇ ਸਿੱਟ ਸਕਦੀ ਆ, ਨਾ ਇਹਨਾਂ ਨੂੰ ਕੁਝ ਕਹਿ ਸਕਦੀ ਆ, ਫਿਰ ਕੈੜਾ ਜਿਹਾ ਸੁਭਾਅ ਕਰ ਲੈਣਾ ਹੈਂ। ਫਿਰ ਸਾਨੂੰ ਹਾਸੀ ਬਹੁਤ ਆਉਂਦੀ ਆ। ਸਾਡੇ ਤਕਰੀਬਨ ਤਕਰੀਬਨ ਰਵੀ ਸਾਰਿਆਂ ਨਾਲ ਤਿੰਨਾਂ ਨਾਲ ਹੀ ਹੁੰਦਾ ਆਪਣੇ ਤਾਂ, ਤਿੰਨਾਂ ਭੈਣ ਜੀ, ਬੜੇ ਭੈਣ ਜੀ ਤੋਂ ਆਪਾਂ ਡਰ ਜਾਂਦੇ ਆ ਥੋੜ੍ਹਾ ਜਿਹਾ, ਹੈਂ। ਦੋ ਨਾਲ ਦੋ ਦੇ ਤਾਂ ਵਿਚਾਰੀਆਂ ਦਾ ਵਾਲਾ ਨਾਸ ਮਾਰਦੇ ਆ, ਹੈਂ, ਕੱਲ੍ਹ ਨੂੰ ਚਲੇ ਜਾਈਂ, ਕੱਲ੍ਹ ਨੂੰ ਚਲੇ ਜਾਈਂ, ਕੱਲ੍ਹ ਨੂੰ ਚਲੇ ਜਾਈਂ। ਪਰ ਮੈਂ ਫੇਰ ਕਹਿੰਦੀ ਆ ਵੀ ਅੱਜ ਦੇ ਕਲਯੁਗੀ ਸਮੇਂ 'ਚ ਜੇ ਕੁੜੀਆਂ ਨਾਲ ਪੇਕੇ ਗਈਆਂ ਨਾਲ ਇੱਦਾਂ ਹੁੰਦਾ ਤਾਂ ਕੁੜੀਆਂ ਬਹੁਤ ਭਾਗਾਂ ਵਾਲੀਆਂ, ਬਹੁਤ ਭਾਗਾਂ ਵਾਲੀਆਂ। ਮੈਂ ਕਹਿੰਦੀ ਹਾਂ ਵੀ ਸਾਰੇ ਭਾਈ ਭਤੀਜੇ ਆਪਣੀਆਂ ਭੈਣਾਂ ਨੂੰ, ਭਤੀਜੇ ਭੂਆ ਨੂੰ ਇੱਕਣੇ ਪਿਆਰ ਕਰਦੇ ਰਹਿਣ। ਭਰਜਾਈਆਂ ਵੀ ਚਾਹਣ ਵੀ ਨਣਦ ਅੱਜ ਵੀ ਇੱਕ ਦਿਨ ਹੋਰ ਲਾ ਜਾਵੇ। ਠੀਕ ਹੈ ਜੀ। ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ, ਮਾਵਾਂ ਲੱਖ ਕਹਿਣ, ਭਰਜਾਈਆਂ ਦਾ ਕਹਿਣ ਦਾ ਨਾ ਜਿਹੜਾ ਹੁੰਦਾ ਉਹ ਕਾਲਜੇ ਠੰਡ ਵੱਖਰੀ ਹੋ ਪੈਂਦੀ ਹੈ। ਠੀਕ ਹੈ ਜੀ। ਜੇ ਹੁਣ ਮਾਂ ਖਿੱਚੀ ਜਾਵੇ ਧੀਏ ਰਹਿ ਜਾ, ਧੀਏ ਰਹਿ ਜਾ, ਕਿਉਂਕਿ ਮਾਂ ਦਾ ਤਾਂ ਢਿੱਡ ਅੰਦਰਾਂ ਦੀ ਸਾਂਝ ਹੁੰਦੀ ਹੈ ਧੀ ਨਾਲ, ਹੈ ਨਾ। ਮਾਂ ਖਿੱਚੀ ਜਾਵੇ ਧੀਏ ਅੱਜ ਦਾ ਦਿਨ ਹੋਰ ਲਾ ਜਾ, ਭਰਜਾਈ ਕਵੇ ਵੀ ਲੈ ਹੁਣ ਜਾਂਦੀ ਉਹ ਨਹੀਂ, ਹੁਣ ਇਹਨੂੰ ਫੇਰ ਰੱਖੀ ਜਾਂਦੇ ਆ, ਫਿਰ ਉੱਥੇ ਜੀ ਨਹੀਂ ਲੱਗਦਾ, ਕਿਉਂਕਿ ਆਪਾਂ ਸਭ ਦੇ ਚਿਹਰੇ ਪੜ੍ਹ ਲੈਂਦੇ ਆ, ਉਹ ਆਪਣਾ ਪਰਿਵਾਰ ਹੁੰਦਾ ਹੈ, ਉੱਥੋਂ ਹੀ ਗਈ ਹੁੰਦੀ ਹੈ ਧੀ ਭੈਣ। ਸਾਨੂੰ ਤਾਂ ਚਿਹਰਾ ਦੱਸ ਦਿੰਦਾ ਪੇਕੇ ਘਰ ਦੇ ਮੈਂਬਰਾਂ ਦਾ ਵੀ ਕਿਹਦੀ ਫੀਲਿੰਗ ਸਾਡੇ ਪ੍ਰਤੀ ਕਿੱਦਾਂ ਦੀ ਹੈ, ਦੱਸਣ ਦੀ ਲੋੜ ਨਹੀਂ ਪੈਂਦੀ। ਠੀਕ ਹੈ ਜੀ। ਵੀ ਸੋਈ ਗੱਲਾਂ ਉਹ ਧੀਆਂ ਬਹੁਤ ਭਾਗਾਂ ਵਾਲੀਆਂ ਜਿਨ੍ਹਾਂ ਨੂੰ ਖਿੱਚ ਖਿੱਚ ਕੇ ਪੇਕੇ ਰੱਖਦੇ ਨੇ। ਕੋਈ ਨਾ ਭੈਣੇ ਅੱਜ ਦਾ ਦਿਨ ਹੋਰ ਲਾ ਜਾ, ਹੁਣ ਆਈ ਹੋਈ ਤਾਂ ਹੈਗੀ ਓ ਹੈ। ਮੈਂ ਤੁਹਾਡੇ ਨਾਲ ਗੱਲ ਤਾਂ ਸ਼ੇਅਰ ਕੀਤੀ ਹੈ, ਮੈਨੂੰ ਕੱਲ੍ਹ ਵਾਲਾ ਜੋ ਵੀ ਦੇਖਣ ਨੂੰ ਇਹਨਾਂ ਭੈਣ ਭਾਈਆਂ 'ਚ ਗੱਲਬਾਤ ਸੀਗੀ, ਮੈਨੂੰ ਬਹੁਤ ਮਜ਼ਾ ਆਇਆ, ਬਹੁਤ ਮਜ਼ਾ ਆਇਆ। ਭੈਣ ਜੀ ਚਿਚੜੀਓ ਬਣ ਕੇ ਬਹਿ ਗਏ ਇਹਨਾਂ ਦੇ ਸਿਰਹਾਣੇ, ਉੱਠ ਖੜ੍ਹ, ਉੱਠ ਖੜ੍ਹ, ਸੁੱਤੇ ਪਿਆਂ ਨੂੰ ਉਠਾਲ ਕੇ ਚਾਹ ਪਿਲਾ ਕੇ ਦਵਾਂ ਦਮ ਕਹਿੰਦੇ ਵੀ ਇਸ਼ਨਾਨ ਕਰਕੇ ਕੱਪੜੇ ਪਾ ਲੈ, ਮੈਂ ਸਾਢੇ ਸੱਤ ਵਜੇ ਨੂੰ ਜਾਣਾ, ਮੈਨੂੰ ਪਤਾ ਤਾਂ ਫੇਰ ਨਹੀਂ ਮੇਰੇ ਮੁੜ ਕੇ ਹੱਥ ਆਉਣਾ। ਹੈਂ, ਇਹ ਹੁੰਦਾ ਭੈਣ ਭਾਈਆਂ ਦਾ ਪਿਆਰ। ਫੇਰ ਮੈਂ ਕਹਿੰਦੀ ਹਾਂ ਵੀ ਬਹੁਤ ਭਾਗਾਂ ਵਾਲੇ ਹੋ ਭਾਈ ਤੁਸੀਂ ਭੈਣ ਭਾਈ ਜਿਹੜੇ ਇੰਨੇ ਰਲ ਮਿਲ ਕੇ ਰਹਿੰਦੇ ਹੋ। ਭੈਣ ਜੀ ਨਾਲ ਵਿਚਾਰਿਆਂ ਨਾਲ ਇੱਕ ਗੱਲ ਹੋਰ ਵੀ ਉਹ ਹੋਈ, ਚਲੋ ਬੇਟੇ ਨੇ ਉਹਨਾਂ ਦੇ ਨੇ ਡਿਊਟੀ 'ਤੇ ਜਾਣਾ ਸੀਗਾ। ਭੈਣ ਜੀ ਕਹਿੰਦੇ ਵੀ ਮੈਂ ਮੋਰਿੰਡੇ ਤੋਂ ਬੱਸ ਚੜ੍ਹ ਗਈ, ਬਈ ਜੱਗੀ ਮੈਨੂੰ ਆ ਕੇ ਉੱਚੇ ਪਿੰਡ ਤੋਂ ਲੈ ਜਾ। ਇਹ ਕਹਿੰਦੇ ਗਾਹਾਂ ਤੇ ਮੈਂ ਕੋਲੇ ਖੜ੍ਹੀ ਤੀ, ਕਹਿੰਦੇ ਜੇ ਤਾਂ ਦੋ ਦੋ ਦਿਨ ਲਾ ਕੇ ਜਾਏਂਗੀ ਤਾਂ ਤਾਂ ਮੈਂ ਤੈਨੂੰ ਲੈਣ ਆਊਂ, ਨਹੀਂ ਆਪਣਾ ਜਿੱਕਣ ਮਰਜ਼ੀ ਆ, ਮੈਂ ਨਹੀਂ ਆਉਂਦਾ ਤੈਨੂੰ ਲੈਣ। ਭੈਣ ਜੀ ਕਹਿੰਦੇ ਵੀ ਕੋਈ ਗੱਲ ਨਹੀਂ, ਮੈਨੂੰ ਆ ਤਾਂ ਜਾਣ ਦੇ ਇੱਥੇ, ਬਈ ਮੈਂ ਇੱਕ ਇੱਕ ਦਿਨ ਜ਼ਰੂਰ ਲਾ ਕੇ ਜਾਊਂਗੀ, ਠੀਕ ਹੈ, ਵੀ ਮੈਨੂੰ ਤੂੰ ਲੈ ਤਾਂ ਜਾ ਆ ਕੇ। ਕਹਿੰਦੇ ਨਹੀਂ, ਤੂੰ ਪਹਿਲਾਂ ਵਾਅਦਾ ਕਰ ਵੀ ਦੋ ਦਿਨ ਲਾਏਂਗੀ ਤਾਂ ਆਊਂ। ਫਿਰ ਭੈਣ ਜੀ ਨੇ ਵਿਚਾਰੀ ਨੇ ਕਹਿਤਾ, ਕਹਿੰਦੀ ਹਾਂ ਕੋਈ ਨਾ ਦੋ ਦਿਨ ਲਾ ਜੂੰਗੀ। ਹੈਂ, ਇੱਥੇ ਆ ਕੇ ਭੈਣ ਜੀ ਦੂਏ ਦਿਨ ਰੱਸੇ ਤੁੜਾਉਣ ਲੱਗ ਗਏ ਵੀ ਮੈਨੂੰ ਛੱਡ ਕੇ ਆ, ਛੱਡ ਕੇ ਆ। ਬਈ ਜਾਣੀ ਭੈਣ ਜੀ ਫਸ ਉੱਥੇ ਹੀ ਗਏ ਬਈ ਹਾਂ ਮੈਂ ਦੋ ਦਿਨ ਲਾ ਜੂੰਗੀ, ਠੀਕ ਹੈ। ਫਿਰ ਜਾਂ ਇੱਕ ਦਿਨ ਤੋਂ ਬਾਅਦ ਫਿਰ ਦੂਆ ਦਿਨ ਅਸੀਂ ਧੱਕੇ ਨਾਲੇ ਲਵਾ ਲਿਆ। ਵੀ ਸੋਈ ਗੱਲਾਂ, ਇੱਦਾਂ ਹੀ ਸਭ ਖੁਸ਼ ਰਿਹਾ ਕਰੋ, ਧੀਆਂ ਨੂੰ ਖੁਸ਼ ਰੱਖਿਆ ਕਰੋ। ਇਹ ਕਾਸੇ ਦੀਆਂ ਭੁੱਖੀਆਂ ਨਹੀਂ, ਕਾਸੇ ਦੀਆਂ ਭੁੱਖੀਆਂ ਨਹੀਂ, ਸਿਰਫ ਤੁਹਾਡੇ ਪਿਆਰ ਦੀਆਂ ਭੁੱਖੀਆਂ। ਅੱਜ ਦੇ ਸਮੇਂ 'ਚ ਤਾਂ ਧੀਆਂ ਨੂੰ ਪੇਕਿਆਂ ਤੋਂ ਪਿਆਰ ਮਿਲਣਾ ਹੀ ਬੰਦ ਹੋ ਗਿਆ, ਬਹੁਤ ਘੱਟ ਗਿਆ, ਬਹੁਤ ਘੱਟ ਗਿਆ। ਇਹਨਾਂ ਨੂੰ ਪੇਕੇ ਘਰ ਆ ਕੇ ਮਸਤੀ ਕਰ ਲੈਣ ਦਿਆ ਕਰੋ, ਥਕੇਵਾਂ ਲਾਹ ਲੈਣ ਦਿਆ ਕਰੋ, ਜੋ ਮਰਜ਼ੀ ਕਰਨ, ਜਿੱਥੇ ਮਰਜ਼ੀ ਘੁੰਮਣ ਫਿਰਨ, ਕੁਛ ਕਰਨ, ਠੀਕ ਹੈ ਜੀ। ਮੈਂ ਮੈਡਮ ਬਰਾੜ ਦੀਆਂ ਗੱਲਾਂ ਸੁਣਦੀ ਹੁੰਦੀ ਹਾਂ ਧੀਆਂ ਪ੍ਰਤੀ ਬਹੁਤ। ਮੈਡਮ ਬਰਾੜ ਨੇ ਕਿਹਾ, ਕਹਿੰਦੇ ਵੀ ਜਦੋਂ ਧੀ ਪੇਕੇ ਘਰ ਆ ਕੇ ਆਪਣੇ ਪੈਰੋਂ ਜੁੱਤੀ ਉਤਾਰਦੀ ਹੈ ਨਾ, ਧੀ ਨੂੰ ਐਂ ਲੱਗਦਾ ਵੀ ਮੇਰਾ ਸਾਰਾ ਥਕੇਵਾਂ ਲਹਿ ਗਿਆ। ਪੇਕੇ ਚੀਜ਼ ਹੀ ਇਹੀ ਜਿਹੀ ਹੈ, ਪੇਕੇ ਚੀਜ਼ ਹੀ ਇਹੀ ਜਿਹੀ ਹੈ। ਹਰ ਇੱਕ ਧੀ ਦਾ ਇਹੀ, ਹਰ ਇੱਕ ਧੀ ਦੀ ਸੋਚਣੀ ਇਹੀ ਹੈ। ਕੋਈ ਇਹਨਾਂ 'ਤੇ ਬੰਦਸ਼ਾਂ ਨਾ ਲਾਇਆ ਕਰੋ, ਕੋਈ ਇਹਨਾਂ ਦੀਆਂ ਰਾਖੀਆਂ ਨਾ ਕਰਿਆ ਕਰੋ ਵੀ ਹਾਏ ਭੈ ਆਪਣੇ ਭਾਈ ਕੋਲ ਨਾ ਖੜ੍ਹ ਜਾਵੇ, ਹਾਏ ਪਤਾ ਨਹੀਂ ਕੀ ਗੱਲਾਂ ਕਰੂਗੀ। ਕੋਈ ਗੱਲਾਂ ਨਹੀਂ ਕਰਦੀਆਂ, ਹੋਊ ਕੋਈ ਸੌ ਚੋਂ ਇੱਕ ਅੱਧੀ, ਠੀਕ ਹੈ। ਇਹਨਾਂ ਨੂੰ ਪੂਰਾ ਆਪਣੇ ਭੈਣਾਂ ਭਾਈਆਂ ਨੂੰ ਮਸਤੀ ਕਰ ਲੈਣ ਦਿਆ ਕਰੋ, ਕਿਉਂਕਿ ਅੱਜ ਦੇ ਸਮੇਂ 'ਚ ਜਿਹੜੀ ਕਬੀਲਦਾਰੀ ਹੈ, ਜਿਹੜੀਆਂ ਘਰਾਂ ਦੀਆਂ ਮਜਬੂਰੀਆਂ, ਧੀਆਂ ਤੋਂ ਨਿਕਲੇ ਨਹੀਂ ਹੁੰਦਾ। ਵੀਹ ਵੀਹ ਦਿਨ, ਮਹੀਨਾ ਮਹੀਨਾ ਮਿੰਨਤਾਂ ਕਰੀ ਜਾਈਦੀਆਂ, ਆ ਜਾਓ ਹੁਣ ਤਾਂ ਆ ਜਾਓ। ਫਿਰ ਰੁੱਸ ਜਾਂਦੀ ਹਾਂ ਮੈਂ ਤਾਂ ਮੈਂ ਤਾਂ ਰੁੱਸ ਜਾਂਦੀ ਹਾਂ। ਮੈਂ ਮੈਂ ਕਹਿ ਦਿੰਦੀ ਹਾਂ ਮੈਂ ਨਹੀਂ ਹੁਣ ਕਹਿਣਾ ਹੈਗਾ, ਮੈਂ ਨਹੀਂ ਹੁਣ ਕਹਿਣਾ, ਆ ਜਿਓ ਫਿਰ ਹੁਣ ਜ਼ਿਆਦਾ ਆਉਣਾ ਹੋਇਆ। ਫਿਰ ਭੱਜੀਆਂ ਆਉਂਦੀਆਂ ਨੇ, ਕਿਉਂਕਿ ਮੈਂ ਵੀ ਪਤਾ ਨਹੀਂ ਇਕੱਲੀ ਹਾਂ ਘਰ 'ਚ, ਮੈਨੂੰ ਐਂ ਹੁੰਦਾ ਵੀ ਤਿੰਨਾਂ 'ਚੋਂ ਕੋਈ ਨਾ ਕੋਈ ਥੋੜ੍ਹੇ ਕੁ ਸਮੇਂ ਬਾਅਦ ਆ ਹੀ ਰਹੇ, ਬਈ ਇੱਦਾਂ ਹੁੰਦਾ। ਦੇਖੋ ਜੀ, ਇਹ ਸਾਰੀ ਖਿੱਚ ਦੀ ਗੱਲ ਹੁੰਦੀ ਆ, ਖਿੱਚ ਦੀ ਗੱਲ ਹੁੰਦੀ ਆ, ਪਿਆਰ ਦੀ ਗੱਲ ਹੁੰਦੀ ਆ, ਮੋਹ ਮੁਹੱਬਤ ਦੀ ਗੱਲ ਹੁੰਦੀ ਆ। ਵੀ ਸੋਈ ਗੱਲਾਂ, ਸਭ ਭੈਣ ਭਾਈ ਇੱਕ ਨੇ, ਖੁਸ਼ ਰਿਹਾ ਕਰੋ, ਹੱਸਦੇ ਵੱਸਦੇ ਰਹੋ, ਸਭ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।